ਦੇ ਪਿੰਡ ਅਲੀਕੇ ਵਿੱਚ ਪੈਸਿਆਂ ਦੇ ਲੈਣ ਦੇਣ ਦੇ ਮਾਮਲੇ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਖੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਦੂਜੇ ਤੇ ਫਾਇਰ ਕੀਤੇ ਗਏ ਗੋਲੀਆਂ ਲੱਗਨ ਨਾਲ ਕੁਝ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਇਸ ਦੋ ਧਿਰਾਂ ਵਿਚਾਲੇ ਹੋਈ ਝੜਪ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ ਜੋ ਵੀ ਇਸ ਵਿੱਚ ਦੋਸ਼ੀ ਪਾਇਆ ਗਿਆ ਉਸ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਨਾਮ ਬਲਕਾਸ ਸਿੰਘ ਜੀ ਅਲੀ ਦੀ ਬੈਂਡ ਜੀ ਕੀ ਗੱਲਬਾਤ ਹੋਈ ਗੱਲਬਾਤ ਹੀ ਹੋਈ ਹੈ ਜੀ ਸਾਡਾ ਜੋ ਸਰਪੰਚੀ ਦਾ ਇਲੈਕਸ਼ਨ ਲੜਿਆ ਆ ਉਦੋਂ ਦੀ ਇਹਨਾਂ ਨੂੰ ਜਿੱਤ ਹਾਰ ਦਾ ਕੋਈ ਇਹਨਾਂ ਨੂੰ ਚੈ ਨਹੀਂ ਆ ਰਿਹਾ ਕਦੇ दारू ਪੀ ਕੇ ਕਿਸੇ ਨੂੰ ਗਲਪਗਲੂ ਇਸ ਕਰਦੇ ਨੇ ਕਦੇ ਕਿਸੇ ਨੂੰ ਕਰਦੇ ਨੇ ਅਸੀਂ ਪੰਜ ਚਾਰ ਹੋਰੀ ਅਫਸਰਾਂ ਨੇ ਕਹਿਣ ਤੇ ਲੋਕਾਂ ਨੇ ਕਹਿਣ ਤੇ ਅਸੀਂ ਕਿੰਨੇ ਵੀ ਜੇ ਅਸੀਂ ਕੋਟ ਤੇ ਤਾਂ ਵੀ ਅਸੀਂ ਮੰਨ ਲੋ ਲੋਕਾਂ ਨੇ ਵੀ ਕੁੱਟਣ ਲੱਗ ਪਏ ਜੇ ਠੀਕ ਹੈ ਤਾਂ ਵੀ ਲਗਾਇਆ ਇਸ ਕਰਕੇ ਤਿੰਨੇ ਨਾਲੇ ਬੋਲੇ ਨੇ ਸਾਡੇ ਤੇ ਤਿੰਨ ਵਾਰੀ ਅਸੀਂ ਹੱਥ ਜੋੜੇ ਨੇ ਉਹਨਾਂ ਵੀ ਤੁਸੀਂ ਸਾਡੇ ਬੰਦਾਂ ਤੇ ਨਾ ਕਰੋ ਅਸੀਂ ਜੇ ਸਾਨੂੰ ਪੰਚਾਇਤ ਨੂੰ ਚੁਣਿਆ ਜੇ ਤੇ ਸਾਨੂੰ ਪੰਚਾਇਤ ਨੂੰ ਵੇਖੋ ਵਿਕਾਸ ਵੇਖੋ ਅਸੀਂ ਕਰਦੇ ਆ ਨਹੀਂ ਕਰਦੇ ਇਹਨਾਂ ਨੇ ਆਪਣੇ ਮੇਰੇ ਛੋਟਾ ਬ੍ਰਦਰ ਜਿੱਤਿਆ ਜੀ ਮੇਰੇ ਕਰਦੀ ਵੈਫ ਮੇਰੀ ਮੈਂਬਰ ਬਣੀ ਹੈ ਮੈਂਬਰ ਬਣੇ ਆ ਇਹਨਾਂ ਨੇ ਕੋਈ ਸਾਨੂੰ ਪਤਾ ਨਹੀਂ ਕੋਈ ਬਾਤ ਨਹੀਂ ਰਾਤ ਦੀ ਜਿਹੜੀ ਗੱਲ ਹੈ ਮੈਨੂੰ ਅੱਜ 7-8 ਦਿਨ ਹੋ ਗਏ 10-12 ਦਿਨ ਮੇਰੇ ਮੜ ਗਿਆ ਤਾਂ ਆ ਗਈ ਮੇਰੇ ਲੱਤਾਂ ਰੁਗੀਆਂ ਲੱਤਾਂ ਰੁਗੀਆਂ ਮੈਂ ਉਹਦੇ ਕਰੇ ਬੈਠਾ ਇਹਨਾਂ ਨੇ ਕੀ ਕੰਮ ਕੀਤਾ ਰਾਤ ਨੂੰ ਆਦਾ ਪਲਾਨ ਬਣਾ ਕੇ ਸਾਨੂੰ ਨਹੀਂ ਪਤਾ ਸਾਡੇ ਪਤੀ ਜੀ ਦਾ ਵਿਆਹ ਸੀ ਸਾਡੇ ਬੱਚੇ ਉੱਥੇ ਗਏ ਸੀ ਮੈਂ ਤਾਂ ਦੋਵੇਂ ਜੀ ਇੱਜ਼ਤ ਕਰੇ ਸੀ ਇਹਨਾਂ ਨੇ ਕੀ ਕੰਮ ਕੀਤਾ ਵੀ ਇਧਰੋਂ ਆਏ ਨੇ ਮੋਟਰਸਾਈਕਲ ਤੇ ਇੱਥੇ ਗਾਲ ਕੱਢੀ ਨੇ ਮੇਰੇ ਗੇਟ ਕੋਲੇ ਬੜਕਮਾਰੀ ਬੜਕਮਾਰੀ ਨੇ ਇੱਕ ਇਹਨਾਂ ਦੇ ਵਿੱਚੋਂ ਕਹਿੰਦਾ ਚਲ ਹੁਣ ਆਪਾਂ ਬੜਕ ਮਾਰ ਲਈ ਨਾ ਅਸੀਂ ਕਿਹਾ ਵੀ ਬੜਕ ਮਾਰ ਲਈ ਤੇ ਚਲੋ ਕੋਈ ਗੱਲ ਨਹੀਂ ਤੁਸੀਂ ਚਲੇ ਜਾਓ ਤੇ ਮੁੰਡਾ ਕੋਈ ਖੜਾ ਸੀ ਉਹ ਆਪਣੇ ਨਾਲ ਗਵਾਂਡੀ ਉਹਨੇ ਕਿਹਾ ਵੀ ਜਾਓ ਯਾਰ ਐਵੇਂ ਫਾਇਦਾ ਕੋਈ ਨਹੀਂ ਹੋਤਾ ਆ ਬਚਾਰਾ ਮੰਜੇ ਤੇ ਪਿਆ ਤੇ ਤੁਸੀਂ ਕਿਉਂ ਐਵੇਂ ਜੀ ਠੀਕ ਹੋ ਗਿਆ ਕੀ ਕੋਈ ਗੱਲ ਇਹ ਕਰ ਲਿਆ ਜੇ ਇਹਨਾਂ ਨੇ ਗੱਲ ਨਹੀਂ ਕੀਤੀ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਬਾਕੀ ਪਿਛਾ ਇਹਨਾਂ ਬੰਦੇ ਬਾਇ ਹੋਏ ਸੀ 10 12 ਬੰਦੇ 15 ਬੰਦੇ ਉਹਨਾਂ ਨੇ ਕੀ ਚੱਕੀਆਂ ਡਾਂਗਾ ਦਿੱਤੇ ਚਾਉਂ ਜਾ ਗਏ ਚਾਉਂ ਜਾ ਗਏ ਚਾਉਂ ਚਾਉਨ ਦੇ ਵਿੱਚ ਉਸ ਤੋਂ ਬਾਅਦ ਕੀ ਹੋਇਆ ਵੀ ਇਹਨਾਂ ਨੇ ਮੇਰੇ ਤੇ ਇੱਟਾਂ ਦੇ ਹਮਲੇ ਸ਼ੁਰੂ ਕਰ ਦਿੱਤੇ ਤੇ ਉਹ ਮੇਰਾ ਸ਼ੀਸ਼ਾ ਡੁੱਟ ਗਿਆ ਫਿਰ ਮੈਂ ਕੀਤਾ ਪੁਲਿਸ ਨੂੰ ਫੋਨ ਮੈਂ ਐਸਐਚਓ ਨੂੰ ਫੋਨ ਕੀਤਾ ਮੈਂ ਸਰ ਅੱਗੇ ਮੈਂ ਐਪਲੀਕੇਸ਼ਨ ਲਾਈ ਸੀ ਮੈਨੂੰ ਇਹਨਾਂ ਨੇ ਫੋਨ ਕੀਤਾ ਤੇ ਮੇਰੇ ਕੋਲ ਰਕੋਡਿੰਗ ਹੀ ਗਈ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆ ਜਾ ਵੀ ਸਬੰਤ ਇਹੀ ਆਪਦੇ ਪਿਓ ਦਾ ਬੰਦੇ ਆ ਜਾ ਮੈਂ ਕਿਹਾ ਵੀ ਚਲ ਕੋਈ ਗੱਲ ਨਹੀਂ ਯਾਰ ਸਵੇਰ ਹੋ ਜਾਏਗਾ ਰਾਤ ਨੂੰ ਆਪਾਂ ਨੂੰ ਕੀ ਪਤਾ ਕੌਣ ਤੁਹਾਨੂੰ ਸੱਟ ਮਾਰ ਜੇ ਸਾਨੂੰ ਕਿਹੜਾ ਮਾਰ ਜੇ ਇਹ ਰਾਤ ਅਸੀਂ ਡਾਲੀ ਐਸ.ਓ. ਤੋਂ ਮੈਂ ਫੋਨ ਲਾਇਆ ਮੈਂ 112 ਤੇ ਮੈਂ ਫੋਨ ਉਤੇ ਕਮਿਊਨਿਟੀ ਪਾਈ ਨਾ ਮੇਰੀ ਕਮਿਊਨਿਟੀ ਨਿਕਲੀ ਨਾ ਮੈਨੂੰ ਪੁਲਿਸ ਨੇ ਬੁਲਾਇਆ ਨਾ ਮੈਨੂੰ ਕੁਝ ਕੀਤਾ ਅਸੀਂ ਚੁੱਪ ਗਏ ਚਲੋ ਚੁੱਪ ਫਿਰਦੇ ਰਹੇ ਅਸੀਂ ਅਰੇ ਚੁੱਪ ਫਿਰਦੇ ਰਹੇ ਉਸ ਤੋਂ ਬਾਅਦ ਜਿਹੜੀ ਆ ਕੱਲ੍ਹ ਗੱਲ ਹੋਈ ਕੱਲ ਇਹਨਾਂ ਨੇ ਫਿਰ ਸਾਡੇ ਤੇ ਹਮਲਾ ਬੋਲਤਾ ਰਾਤ ਇਹਨਾਂ ਨੇ ਕੀ ਕੰਮ ਕੀਤਾ ਉਧ ਰੋੜੇ ਚਲਾਉਣੇ ਸ਼ੁਰੂ ਕਰਤੇ ਆ ਮੇਰੇ ਘਰਾਂ ਤੱਕ ਇਹ ਸ਼ੀਸ਼ਾ ਹੀ ਟੁੱਟ ਗਿਆ ਮੇਰੇ ਸਾਰੇ ਰੋੜੇ ਸ਼ੀਸ਼ੇ ਰਹੀ ਕੁੰਜੇ ਐਸ ਐਚਓ ਆਪਣਾ ਅ ਤਰਸੇਮ ਸਿੰਘ ਸਾਮਸਪੈਟਰ ਉਹ ਆਇਆ ਰਾਤ ਮੋਕਾ ਵੇਖ ਗਿਆ ਮੋਕਾ ਵੇਖ ਕੇ ਉਹ ਚਲਾ ਗਿਆ ਫਿਰ ਇੱਕ ساری ਰਾਤ ਗਾਲੀ ਗਲੋਛਾ ਨੂੰ ਕਰੀ ਗਏ ਅਸੀਂ ਮੈਂ ਆਖ ਵੀ ਨਹੀਂ ਆਪਾਂ ਨਹੀਂ ਲੜਨਾ ਸਿਰੇ ਫਿਰ ਇਹਨਾਂ ਨੇ ਸਾਨੂੰ ਸੁਨੇਹਾ 깔ਤਾ ਵੀ ਕੈਮ ਹੋਜੋ ਅਸੀਂ ਕਹ ਵੀ ਇਹੀ ਕਾਹਦੇ ਯਾਰ ਕੈਮ ਹੋਈਏ ਪੁਲਿਸ ਤੇ ਦਰਖਾਸਤ ਲੱਗੀ ਐਪਲੀਕੇਸ਼ਨ ਲੱਗੀ ਪੁਲਿਸ ਬੁਲਾਇਆ ਗਿਆ ਚਲੇ ਜਾਣਗੇ ਨਹੀਂ ਚਲੇ ਉਹ ਤੋਂ ਬਾਅਦ ਚਲੇ ਮੇਰੇ ਪੈਣਾ ਪ੍ਰਾਏ ਨੇ ਆਇਆ ਇਹ ਉਸ ਵਾਰ ਫਿਰ ਬੰਦੇ ਸਾਡੇ ਪਜੇਤੀ ਇੱਕ ਬਗਾ ਸਿੰਘ ਇੱਕ ਪਰਮਜੀਤ ਪੰਮਾ ਇੱਕ ਮੁੰਡਾ ਹੋ ਰੇ ਇਹਨਾਂ ਨੇ ਤੇ ਸੇਵ ਸਿੰਘ ਨੇ ਬੁਲਾ ਲਿਆ ਵੀ ਤੁਸੀਂ ਉੱਥੇ ਆਓ ਬਗਾ ਸਿੰਘ ਦੇ ਘਰੇ ਸਾਨੂੰ ਗੱਲਬਾਤ ਦੱਸੋ ਰੋਲਾ ਕਾ ਲਾ ਉੱਥੇ ਗੱਲ ਦੱਸਣ ਗਏ ਨੇ ਇਹਨਾਂ ਨੇ ਫਿਰ ਕੋਈ ਇਧਰੋਂ ਚੜ ਗਏ ਨੇ ਕੋਠਾ ਤੋਂ ਉਧਰੋਂ ਚੜ ਗਏ ਨੇ ਤੇ ਇਹਨਾਂ ਨੇ ਖਿਆਲ ਸ਼ੁਰੂ ਕਰਨੇ ਤੇ ਅਸੀਂ ਇੱਥੇ ਬੈਠੇ ਸੀ ਕਰਨ ਕੀਤੀ ਅਸੀਂ ਇੱਥੇ ਬੈਠੇ ਸੀ ਵੀ ਜੀ ਜਾ ਕੇ ਵੇਖਾ ਜAVE ਇਹਨਾਂ ਦੀ ਦੋ ਟੰਗੀਆਂ ਪਾਟੀਆਂ ਨੇ ਇਧਰੋਂ ਫਿਰ ਵਜਾਂ ਟਪਾਟੀਆਂ ਨੇ ਕਿ ਪਰੋਂ ਪਾਟੀਆਂ ਖੜੀਆਂ ਨੇ ਹੈ ਹੁਣ ਇਹਨਾਂ ਨੇ ਕੀ ਕੰਮ ਕੀਤਾ ਸਾਡੇ ਬੰਦੇ ਸਾਰੇ ਇੱਥੇ ਬੁਲਾ ਲੈਣੇ ਉਹ ਗਲੀ ਦਾ ਰਸਤਾ ਹੈ ਤੇ ਗਲੀ ਵਾਲੇ ਪਾਸੋਂ ਜਿਹੜੇ ਇਹਨਾਂ ਕੋਲੇ ਖੋਖੇ ਸੀ ਜਿਹੜੇ ਖੋਲ ਸੀ ਇਹਨਾਂ ਕੋਲੇ ਤੇ ਇਹਨਾਂ ਨੇ ਕੀ ਕੰਮ ਕੀਤਾ ਉਹ ਜਿਹੜੇ ਹੋਲ ਹੀ ਇਹਨਾਂ ਗਲੀ ਵਾਲੇ ਪਾਸੋਂ ਉੱਟ ਕੇ ਤੇ ਆਪੋਸ ਵਿੱਚ ਇਹਨਾਂ ਮੋਕਾ ਵਖਾਤਾ ਤੇ ਆ ਵੇਖੋ ਮੇਰੇ ਕੋਲ ਆਪ ਹੀ ਲਾਇਸੈਂਸੀ ਹੈ ਤੇ ਮੈਨੂੰ 4 ਮਹੀਨੇ ਹੋ ਗਏ 5 ਮੈਂ ਚਲਾਣਾ ਉਹਦਾ ਬੇਸ ਕਰਾ ਰਿਆਂ ਮੈਂ ਬੇਸ ਕਰਾ ਰਿਆਂ ਉਹਦਾ ਚਲਾਨ ਮੇਰਾ ਪੇਸ਼ ਕਰੋ ਵੀ ਮੇਰੇ ਲੋਕ ਮਗਰ ਪੈ ਖੜੇ ਆ ਤੇ ਮੇਰੇ ਸਸੀ ਜਿਹੜਾ ਤਿਆਰ ਮੈਨੂੰ ਦਿੱਤਾ ਜਾਵੇ ਇਹਨਾਂ ਨੇ ਨਹੀਂ ਦਿੱਤਾ ਆ ਵੇਖੋ ਮੇਰੇ 8ਵੇਂ ਮਹੀਨੇ ਦੀ ਕਿੰਨੀ ਤਰੀਕ ਦੀ ਮੇਰੀ ਐਪਲੀਕੇਸ਼ਨ ਹੈ ਜਿਹੜੀ ਮੇਰਾ ਉੱਤੇ ਨਿਊ ਲਾਇਸੈਂਸ ਜੇ ਮੈਂ ਕੋਈ ਨੂੰ ਗੱਲ ਕੀਤੀ ਦੇ ਸਾਸ ਚੋਰ ਮੇਰੀ ਕੋਈ ਕਿਸੇ ਗੱਲ ਦੀ ਬਾਤ ਨਹੀਂ ਸੁਣੀ ਸਾਡੇ ਕੋਲ ਸਾਂਸੀ ਸਾਡੀਆਂ ਜਾ ਕੇ ਵੇਖੋ ਮੇਰੀ ਕਿੱਥੇ ਪਈ ਹੈ ਥਾਣੇ ਦੇ ਵਿੱਚ ਜਮਾ ਪਈ ਹੈ ਕਿ ਅਸੀਂ ਕਿੱਥੋਂ ਚਲਾ ਲਾਂਗੇ ਜੀ ਹੂੰ ਤੁਹਾਡੇ ਤੇ ਜਿਹੜੇ ਚੂਠਾ ਸਾਡੇ ਦੇ ਚੂਠਾ ਇਲਜ਼ਾਮ ਲਾ ਰਹੇ ਨੇ ਬਿਲਕੁਲ ਝੂਠਾ ਕੋਈ ਮਤਲ ਨਹੀਂ ਜੀ ਮੈਂ ਆ ਵੇਖੋ ਮੈਂ ਬਿਠਾ ਜੇ ਮੈਂ ਅਸਲਾ ਜਾਂ ਕੋਈ ਮਤਲ ਨਹੀਂ ਹੈ ਇਹਨਾਂ ਨੇ ਮੁੜਾ ਇੱਕ ਇਹਨਾਂ ਦੇ ਨਾਲ ਰਹਿੰਦਾ ਹੈ ਇਹਨਾਂ ਦੇ ਕੇਸ ਕਢਾਏ ਜਾਣ ਕਿ ਐਨਡੀ ਦੇ ਇਹਨਾਂ ਦੇ ਕੇਸ ਅਗਏ ਕਿ ਨਹੀਂ ਗਏ ਐਂਡੀ ਦੇ ਕੈਸ ਨੇ ਇਹਨਾਂ ਕੋਲੇ ਪਿਸਤਲ ਦੇ ਦੋ ਨੰਬਰ ਦੇ ਪਾਰ ਦੇ ਪਿਸਤਲ ਨੇ ਨਾ ਹੀ ਆਮਦੇ ਕਈ ਵਾਰੀ ਲੋਕ ਵਿਖਾਏ ਨੇ ਮੈਨੂੰ ਖੁਦ ਵਿਖਾਏ ਨੇ ਕਹਿੰਦੇ ਸੀ ਜੇ ਤੂੰ ਲੈਣਾ ਤਾਂ ਤੈਨੂੰ ਦੇ ਦਿੰਨੇ ਮੈਂ ਜੀ ਮੇਰੀ ਸੱਸ ਹੀ ਭਈ ਏ ਤੇ ਮੈਨੂੰ ਕੀ ਲੋੜ ਆ ਆ ਗੱਲ ਜੀ ਆਵਾਜ਼ ਹੈ ਜਾਂਚ ਬਦਲ ਹੋਣੀ ਜੇ ਬਿਲਕੁਲ ਹੋਣੀ ਚਾਹੀਦੀ ਦੋ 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 ਜਿਹੜੇ ਪਣੀ ਜੇ ਸਾਢੇ ਤੇ ਬਣਦੇ ਆ ਸਾਢੇ ਬੱਲੇ ਕਿਸੇ ਦੇ ਬਣਦੇ ਆ ਅਸੀਂ ਇੱਕ ਦਿਨ ਹੀ ਚਾਚਰ ਪਰਚ ਕਰਾਉਣ ਨੂੰ ਤਿਆਰ ਮੇਰਾ ਨਾਮ ਗੁਰਦੀਪ ਸਿੰਘ। ਸਾਦੀਪ ਸਿੰਘ ਤੋਂ ਤੋੜ ਰਹਿਣ ਵਾਲੇ ਤੇ ਕੀ ਗੱਲ ਪਤਰੀ? ਪਿੰਡ ਮੇਰਾ ਗੱਟੀ ਰਾਜੋ ਦੇ ਸ। ਪਿੰਡ ਗੱਟੀ ਰਾਜੋ ਦੇ ਦਾ। ਕੀ ਰੋਲਾ ਪਿਆ ਜਿਹੜਾ ਹੁਣ ਗੋਲੀਆਂ ਚੱਲੀਆਂ, ਏਕਾਂ ਰੋੜੇ ਚੱਲੀਆਂ ਕੀ ਕਾਰਨ ਹੋਵੇ? ਤੇ ਉਹ ਸਾਰਾ ਇਹ ਰੋਲਾ ਏ ਵੀ ਉੱਥੇ ਸਾਡਾ ਪਿੰਡ ਨਾਲ ਕੋਈ ਪਹਿਲੇ ਰੋਲਾ ਹੋਇਆ ਸੀ ਮੇਰੇ ਚਾਚੇ ਬੂਟੇ ਹੋਰਾਂ ਦਾ। ਤੇ ਉਹਦੇ ਵਿੱਚ ਉਹਨਾਂ ਦਾ ਕਿਸੇ ਪਰਚੇ 'ਚ ਨਾ ਆ ਗਿਆ ਸੀ। ਤੇ ਉਹਦੇ ਵਿੱਚ ਨਾ ਉਹਨਾਂ ਕੋਲੋਂ ਮੈਂ ਨਾ ਇਹਨੂੰ ਪੈਸੇ ਦਵਾਏ ਬਲਕਾਰ ਸਿੰਘ ਨੂੰ। ਤੇ ਇਹ ਕਹਿੰਦਾ ਕੋਈ ਨਹੀਂ ਮੈਂ ਉਹ ਪਰਚੇ ਚੰਦਾ ਨਾ ਨਹੀਂ ਆਂਦਿੰਦਾ ਤੇ ਮੈਂ ਫੈਸਲਾ ਕਰਾ ਦਿਆਂਗਾ। ਤੇ ਜੀ ਨਾ ਹੋਇਆ ਤਾਂ ਮੰਨ ਲਓ ਮੈਂ ਪੈਸੇ ਵਾਪਸ ਕਰਦਾ ਐ ਇਹਨੂੰ ਅਸੀਂ 6 ਲੱਖ ਰੁਪਈਆ ਦਿੱਤਾ ਜੀ ਬਲਕਾਰ ਸਿੰਘ ਨੂੰ ਤੇ ਕੰਮ ਵੀ ਨਹੀਂ ਹੋਇਆ ਤੇ ਉਹ ਕਹਿੰਦੇ ਉਸ ਤੇ ਰੋਲੇ ਦੇ ਵਿੱਚ ਉਹ ਜਿਨ੍ਹਾਂ ਨੇ ਪੈਸੇ ਦਾਇੇ ਸੀ ਮੈਂ ਚਾਹਤੇ ਬੁੱਟੇ ਹੋਰਾਂ ਦੇ ਉਹ ਕਹਿੰਦੇ ਵੀ ਮਤਲਬ ਇਹ ਜਿਆਦਾ ਸਾਡੇ ਪੈਸੇ ਵਾਪਸ ਕਰਾ ਦੇ ਨਹੀਂ ਤਾਂ ਅਸੀਂ ਤੇਰਾ ਕੋਈ ਨੁਕਸਾਨ ਕਰ ਦਿਆਂਗੇ ਠੀਕ ਹੈ ਤੇ ਧਮਕੀ ਦਿੱਤੀ ਤੇ ਇਹਨੇ ਬਲਕਾਰ ਸਿੰਘ ਨੇ ਇਹਦਾ ਵੀ ਵਿੱਚ ਹੱਥ ਸੀ ਕਿ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਮਨਗ ਕੁੜੀ ਨੂੰ ਮਰਵਾਤਾ ਬਲਕਾਰ ਸਿੰਘ ਨੇ ਤੇ ਉਹ ਵਜ੍ਹਾ ਸੀ ਕਿ ਹਾਂਜੀ ਉਹ ਵਜ੍ਹਾ ਜੀ ਇੱਟਾ ਰੋੜੇ ਕੰਦਲੋ ਇੱਟਾ ਰੋੜੇ ਉਹ ਹੀ ਜਾਂਦੇ ਕੋਲ ਪੈਸੇ ਕਿਹਾ ਵੀ ਤੂੰ ਸਾਡੇ ਪੈਸੇ ਵਾਪਸ ਕਰ ਪੈਸੇ ਲੈਣ ਆਏ ਹਾਂਜੀ ਹਾਂਜੀ ਨਹੀਂ ਨਹੀਂ ਅਸੀਂ ਤਾਂ ਇੱਥੇ ਹੀ ਰਹਿਨੇ ਆ ਜੀ ਅੱਛਾ ਉੱਥੇ ਉੱਥੇ ਸਾਨੂੰ ਕਰੋ ਬਾਹਰ ਕੱਢ ਸਾਡੇ ਜਿਹੜੀ ਕਰਦੀ ਥਾਂ ਨਾ ਉਹ ਕਹਿੰਦੇ ਵੀ ਜਦੋਂ ਤੱਕ ਤੁਸੀਂ ਸਾਨੂੰ ਪੈਸੇ ਨਹੀਂ ਦਿੰਦੇ ਜੇ ਤੁਹਾਡੀ ਉਹਨਾਂ ਸਾਡੀ ਥਾਂ ਦੇ ਕਬਜ਼ਾ ਕੀਤਾ ਆ ਜੀ 6 ਲੱਖ 6 ਲੱਖ ਜੀ ਹਾਂ ਜੀ ਤੇ ਉਹਨਾਂ ਦਾ ਵਿਵਾਦ ਹੋਇਆ ਹੈ ਹਾਂਜੀ ਤੇ ਉਹਨਾਂ ਦੇ ਕਾਰਨ ਇਹਨਾਂ ਦੇ ਕੋਲ ਅਸੀਂ ਪੈਸੇ ਮੰਗੇ ਤੇ ਇਹਨੇ ਪੰਚਾਇਤ ਦੇ ਵਿੱਚ ਫੈਸਲਾ ਇਹ ਕੀਤਾ ਸੀ ਵੀ ਮੈਂ ਸੋਮਵਾਰ ਦਾ ਨੇ ਟਾਈਮ ਲਿਆ ਸੀ ਤੇ ਉਸ ਤੋਂ ਬਾਅਦ ਇਹਨੂੰ ਅਹੀ ਕਿਹਾ ਵੀ ਤੂੰ ਸਾਨੂੰ ਪੈਸਿਆਂ ਦਾ ਦੱਸ ਕਿਵੇਂ ਕਰਦੇ ਬੰਦੇ ਭੇਜੇ ਪੰਚਾਇਤ ਇਕੱਠੀ ਕੀਤੀ ਤੇ ਉਹਦੇ ਵਿੱਚ ਤੇ ਆ ਸਰਪੰਚ ਨੇ ਜ਼ਿੰਮੇਵਾਰੀ ਚੱਕੀ ਸੀ ਵੀ ਮੈਂ ਮਤਲਬ ਇਹ ਤੁਹਾਡਾ ਫੈਸਲਾ ਕਰਾ ਦਿਆਂਗਾ ਤੇ ਇਹ ਖੁਦ ਆ ਪੀਐਨ ਦੇ ਹੱਥ ਚ ਆ ਜਾਂ ਨਾ ਪਿਸਟਲ ਤੇ ਨਾਲ ਲੜਾਈ ਕਰਤੀ ਕਹਿੰਦਾ ਮੇਰੇ ਫੋਨ ਤੇ ਫੋਨ ਕੀਤਾ ਕਹਿੰਦੇ ਆ ਕਿੱਥੇ ਆਉਣਾ ਫਿਰ ਮੈਂ ਆਪਦੇ ਇੱਥੇ ਮੇਰੇ ਨਾਨਕੇ ਨੇ ਹਾਂਜੀ ਤੇ ਗੋਲੀਆਂ ਚੱਲੀਆਂ ਫੈਰ ਕੱਢਿਆ ਸਾਡੇ ਦੋ ਬੰਦਿਆਂ ਨੇ ਫੈਰ ਵਜੇ ਮੁਖਤਿਆਰ ਸਿੰਘ ਤੇ ਦੂਜੇ ਦਾ ਉਹ ਮੁੰਡੇ ਦਾ ਨਾਮ ਨਹੀਂ ਪਤਾ ਕਿਹੜੀ ਧਿਰ ਵਾਲੇ ਚੱਲਾਂਗੇ ਹਾਂਜੀ ਕਿਹੜੀ ਟਾਰ ਵਾਲੇ ਜੀ ਸਰ ਕੋਠੇ ਦੇ ਉੱਪਰ ਚੜ੍ਹ ਕੇ ਦੂਸਰੀ ਟਾਰ ਵਾਲੇ ਚਲਾਜੀ ਹਾਂਜੀ ਦੂਸਰੀ ਟਾਰ ਵਾਲੇ ਬਿਅਸ ਕੰਮ ਨੇ ਕੰਮ ਹੋਇਆ ਸਰ ਹਾਂਜੀ ਸਾਡੀ ਇਹ ਮੰਗ ਇਹ ਦੀ ਸਾਡੇ ਦੋ ਬੰਦੇ ਮਰਨ ਮਰਾਨਾ ਇੰਨੀ ਗੋਲੀ ਚੱਲੀ ਐਨਾ ਸ ਨੁਕਸਾਨ ਹੋ ਗਿਆ ਤੱਕ ਪੁਲਿਸ ਇੰਨੀ ਫਿਰਦੀ ਐ ਕੋਈ ਬੰਦਾ ਨਹੀਂ ਅਰੈਸਟ ਕਰ ਰਹੀ ਜੀ ਕਿਸੇ ਉਹ ਘਰੇ ਬੈਠੇ ਸ਼ਰੇਆਮ ਤੁਰੇ ਫਿਰਦੇ ਤੋਂ ਬੰਦੇ ਅਰੈਸਟ ਕੀਤੇ ਜਾਣ <imitation> <imitation> सरपंच है हां सरपंच ने सरपंच ने ਨਾਲ ਉਹਦੇ ਹੱਥੇ ਚ ਪਿਸਟਲ ਹੈ ਅਸੀਂ ਆਪ ਨੂੰ ਸਰਪੰਚ ਨਾਲ ਕੋਠੇ ਤੇ ਚੜਿਆ ਆਪ ਵੇਖਿਆ ਸੀ ਆਪ ਨਾਲ ਲਗਿਆ ਫਿਰ ਕਰਿਆ ਜਿ ਵੜਿਆ ਉਹਨੇ ਆਪ ਗੋਲੀਆਂ ਚਲਾਈਆਂ ਨੇ ਆਪ ਚਲਾਈ ਇਹਨਾਂ ਨੁਕਸਾਨ ਕਰਤਾ ਸਾਰੇ ਜਮਣਾ ਬਾਈ ਜਮਣਾ ਕਿੱਥੇ ਰਹਿੰਦੇ ਹੋ ਅਲਤ ਰਹਿੰਦੇ ਸੀ ਗੱਤੀ ਰਾਜੋ ਕਿਤੇ ਹੋਣਾ ਸਹੀ ਸੀ ਅਗੇ ਮੁਸੀਬਤ ਦੇ ਮਾਰੇ ਹੋਏ ਕੀ ਰੋਲਾ ਪਿਆ ਰੋਲਾ ਚੱਡਾ ਵਸ ਪੈਸੇ ਦੇ ਚੱਕਰ ਦੇ ਵਿੱਚ ਮੇਰੀ ਕੁੜੀ ਮਾਰਤੀ ਉਹਨਾਂ ਨੇ 6 ਲੱਖ ਦਾ ਰੋਲਾ ਸੀਗਾ ਬਲਕਾਰ ਨਾਲ ਬਲਕਾਰ ਨਾਲ ਹਾਂਜੀ ਇਹ ਕੌਣ ਹੈ ਇਥੇ ਦਾ ਲਈ ਕਿਦਾ ਬਲਕਾਰ ਨਹੀਂ ਮੈਂ ਮੈਂ ਬਰੇਗਾ ਹੋਣਾ ਪੈਣਾ ਤੇ ਕੀ ਉਹਨਾਂ ਦਾ ਮਾਰੀ ਕਿਵੇਂ ਕੀ ਕੰਮ ਹੋਗਾ ਇਹਨੇ ਪैसे ਫੜਾਇ ਸੀ ਮੇਰੇ ਬੰਦੇ ਨੇ ਜਾਮਨੀ ਚ ਵਿਚਾਲ ਗੱਲ ਕਰਾਈ ਸੀ ਤੇ ਇਹਨੇ ਪੈਸੇ 6 ਲੱਖ ਰੁਪਈਆ ਫੜਿਆ ਵੀ ਥੋੜਾ ਕੰਮ ਕਰਾ ਦਾਂਗਾ ਮੈਂ ਉਹ ਬੰਦਾ ਚਿੱਤੇ ਚ ਫੜਿਆ ਗਿਆ ਸੀਗਾ ਤੁਹਾਨੂੰ ਛਡਾਉਣ ਵਾਸਤੇ ਇਹਨੂੰ ਛਡਾਉਣ ਵਾਸਤੇ ਨੇ 6 ਲੱਖ ਰੁਪਈਆ ਦਿੱਤਾ ਆ ਦਿੱਤਾ ਸੀ ਤੇ ਪਰ ਉਹ ਕਹਿੰਦਾ ਵੀ ਤੂੰ ਮੈਂ ਕੰਮ ਕਰਾ ਦੇਗਾ ਇੱਕ ਆਪ ਘਰੇ ਖਾ ਗਿਆ ਨਾ ਬੰਦਾ 6 ਲੱਖ ਰੁਪਈਆ ਵੀ ਨਹੀਂ ਮੋੜਾ ਗਿਆ ਮੇਰੀ ਥਾਂ ਤੇ ਵੀ ਕਬਜ਼ਾ ਤੇ ਮੇਰੇ ਕੁੜੀ ਵੀ ਉਹਨੇ ਮੇਰੀ ਮਾਰਤੀ 15 ਸਾਲਾਂ ਦੀ ਲੜਕੀ ਸੀਗੀ ਉਹਨੇ ਮਰਵਾਤੀ ਮਰਵਾਇਆ ਨੇ ਬਲਕਾਰ ਸਿੰਘ ਨੇ ਇਹਦੇ ਕਰਨ ਪਾਸੇ ਇਹਦੇ ਕੋਲ ਇਹ ਗੱਲ ਸੀ ਕਿ ਇਹ ਮੋੜਕ ਨਹੀਂ ਦਿੰਦਾ ਸੀ ਇਹਨਾਂ ਨੇ ਮੇਰੀ ਕੁੜੀ ਮਾਰਤੀ ਉਹ ਪੈਸੇ ਮੜਾਉਂਦੇ ਸੀ ਅਸੀਂ ਨਿਕਲਾਉਂਦੇ ਸੀ ਇਹ ਮੋੜਦਾ ਨਹੀਂ ਸੀ ਉਹ ਕੋਣ ਪੈਸੇ ਦਿੱਤੇ ਹੋਣੇ ਹਾਂ ਉਹਨਾਂ ਨੇ ਦਿੱਤੇ ਸੀ ਪੈਸੇ ਤੇ ਫੜੇ ਆਸ ਬੰਦੇ ਨੇ ਸੀ ਬਲਕਾਰ ਮੋਟੂ ਨੇ ਕੀ ਹੋਇਆ ਅੱਜ ਤਾਂ ਸਰਪੰਚ ਨੇ ਕਿ ਅੱਜ ਲੜਾਈ ਕਰ ਲਈ ਅਸੀਂ ਮੰਗਨ ਕਾਲ ਦਾ ਟਾਈਮ ਸੀ ਕੱਲ ਬੰਦਾ ਚ ਆਇਆ ਨੇ ਤੇ ਅੱਜ ਕਹਿੰਦਾ ਅੱਜ ਨੇ ਫੋਨ ਮਾਰਿਆ ਸਾਡੇ ਘਰਾਂ ਚ ਸਾਰੇ ਵੀ ਸਦਾ ਆਪਣੂ ਫੋਨ 'ਤੇ ਗੱਲਾਂ ਕੀਤੀਆਂ ਬਲਕਾਰ ਮੋਟੂ ਨੇ ਕਹਿੰਦਾ ਵੀ ਆਜੋ ਕਿ ਮੈਂ ਲੜਾਈ ਕਰਾਂਗਾ ਮੋੜਨਾ ਮੜਾਣਾ ਕੁਝ ਨਹੀਂ ਹੈਗਾ ਉਹ ਨਹੀਂ ਚੱਲਦੀ ਹਾਂਜੀ ਗੋੜੀ ਚੱਲਦੀ ਆ ਆ ਸਾਰੇ ਆਵੇ ਕਦੇ ਪਿੰਡ ਦਾ 10 15 ਘਰਾਂ ਦਾ ਨੁਕਸਾਨ ਹੋਇਆ ਰੇਕ ਦੇ ਸਿਰ ਕੋਈ ਪਿੰਜਾਂ ਟੁੱਟ ਗਿਆ ਕੋਈ ਟੈਂਖੀਆਂ ਟੁੱਟ ਗਈ ਬਹੁਤ ਹੀ ਬੀਬੂਆ ਵਾਲਿਆ ਸਾਰਾ ਸਾਡੇ ਘਰਾਂ ਨੂੰ ਨੁਕਸਾਨ ਹੋਇਆ ਇਤਨਾ 100 ਕੁੜੀ ਮਰਵਾਤੀ ਇਸ ਬੰਦੇ ਨੇ ਇਹ ਕਤਲ ਦੇ ਵਿੱਚ ਹੀ ਹੈਗਾ ਇਹਦਾ ਹੱਥ ਨਾਲ ਹੀ ਸੀਗਾ ਤਣੇ ਤੱਕ ਕੋਈ ਦੀਵੇਂ ਕੁ ਸੁਣਾਈ ਨਹੀਂ ਜਿਤਕ ਹੋ ਰਹੀ ਵੀ ਕੀ ਰੋਕ ਲੱਗੀ ਖੜੀ ਹੈਗੀ ਤੇ ਗੋੜੀਆਂ ਚੱਲੀਆਂ ਨੇ ਵਿਵਾਦ ਪੈਸੇ ਨੂੰ ਲੈ ਕੇ ਸੱਚੀ ਮਾਮਲਾ ਜੀ ਇਹ ਫਿੰਡਰ ਅਲੀ ਕੇ थाना सदर ਫਰੋਜਪੁਰ ਵਿੱਚ ਹੈ ਇੱਥੇ ਦੋ ਤਰ੍ਹਾਂ ਨੂੰ ਲੈ ਕੇ ਕੋਈ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਤੁਸੀਂ ਦੋ ਤਰ੍ਹਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ ਜਿਹਦੇ ਵਿੱਚ ਕਾਫੀ ਇਹਨਾਂ ਦਾ ਇੱਟਾਂ ਰੋੜੇ ਵੀ ਚੱਲੇ ਆ ਤੇ ਉਹਨਾਂ ਤਰ੍ਹਾਂ ਇਹ ਦੋਸ਼ ਲਾਉਂਦੀਆਂ ਵੀ ਦੋਨੋਂ ਤਰ੍ਹਾਂ ਵੱਲੋਂ ਵੀ ਹਵਾਈ ਫਾਇਰ ਵੀ ਕੀਤੇ ਗਏ ਜੋ ਦੋ ਬੰਦੇ ਜ਼ਖਮੀ ਹੋਏ ਉਹਨਾਂ ਨੂੰ ਹਸਪਤਲ ਭੇਜਤਾ ਉਹਨਾਂ ਦੇ ਬਿਆਨ ਲੈ ਕੇ ਜਿਸ ਤਰ੍ਹਾਂ ਦੀ ਵੀ ਕਾਰਵਾਈ ਹੋਊਗੀ ਪਰ ਚਾ ਦਰਜ ਕਰਕੇ ਅਮਲ ਚ ਲਿਆਂਦੀ ਜਾਵੇ ਸਭ ਨੂੰ ਘਰ ਦਾ ਨੁਕਸਾਨ ਹੋਇਆ ਉਹ ਕਹਿੰਦੇ ਜੀ ਇਹਨਾਂ ਨੇ ਥੋੜੇ ਬਹੁਤ ਜਦੋਂ ਜਦੋਂ ਦੋ ਤਿੰਨ ਦਾ ਝਗੜਾ ਹੋਇਆ ਜਿੱਤ ਕਿਸੇ ਦੇ ਘਰੇ ਕੋਈ ਇਟਾ ਰੋੜੇ ਚੱਲੇ ਆ ਉਹਦੇ ਕੋਈ ਸ਼ੀਸ਼ੇ ਛੂਛੇ ਖੱਟੇ ਸਭ ਨੂੰ ਜ਼ਖਮੀ ਵੀ ਗੋਲੀ ਲੱਗੀ ਤੁਹਾਨੂੰ ਦੱਸਿਆ ਜੀ ਦੋ ਬੰਦੇ ਜ਼ਖਮੀ ਆ ਇਹਦੇ ਗੋਲੀ ਲੱਗੀ ਇਟਾ ਰੋੜੇ ਲੱਗੇ ਡਾਕਟਰ ਇਹ ਦੱਸਾਂ ਇਹਦਾ ਇਹਨਾਂ ਦੋਹਾਂ ਤਰ੍ਹਾਂ ਨੂੰ ਉੱਥੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਬਣਦੀ ਆ ਉਹਨਾਂ ਵਿੱਚ ਮਾਮਲਾ ਕੈਸੇ ਨਿਬੇੜਨ ਦਾ ਪੁਰਾਣਾ ਕੋਈ 5 ਲੱਖ ਰੁਪਏ ਦਾ ਜਾਂ 4-5 ਲੱਖ ਰੁਪਏ ਦਾ ਕੋਈ ਲੈਣ ਦੇਣ ਦਾ ਇਹਦਾ ਕਾਰਵਾਈ ਕਿੱਥੀ ਜਾਰੀ ਹੈ ਥੈਂਕ ਯੂ Thank you.